ਖਾਣਾ ਹੈਗਾ ਨਾਲ ਖਾਣਾ ਵੀ ਸਾਨੂੰ ਇੰਨਾ ਹੀ ਹੈਗਾ ਭਾਜੀ, ਅਸੀਂ ਵੀ ਸਿਰ ਤੇ ਬੈਠੇ ਹੈਗੇ ਆ, ਜਿਹਨੇ ਮੰਜੇ ਤੇ ਪਾ ਕੇ ਰੱਖਤਾ ਉਹਨਾਂ ਨੇ।
ਘਰ 'ਚ ਹੋਰ ਕੋਈ ਕਮਾਉਣ ਵਾਲਾ ਹੈਗਾ?
ਹਾਂਜੀ, ਨਹੀਂ, ਇਹੀ ਬਸ ਇਕੱਲਾ ਕਮਾਉਂਦਾ ਹੈ।
ਘਰ।
ਇਹਦੇ ਸਿਰ ਤੇ ਹੀ ਬੈਠੇ ਹੈਗੇ, ਖਾਣ ਵਾਲਾ ਹੀ ਹੈ ਸਾਨੂੰ ਜਿਹਨੇ ਖਵਾਉਣਾ।
ਸ਼ਿਵਾ ਭਾਈ। ਮੈਂ ਬੱਚੇ ਲੈ ਕੇ ਪੂਲ ਤੇ ਨਹਾਉਣ ਗਿਆ ਸੀ।
ਹੂੰ।
ਉੱਥੇ ਪੂਲ ਦੇ ਉੱਤੇ ਕਰਨ ਸੱਭਰਵਾਲ ਹੈਗਾ ਅਤੇ ਇੱਕ ਮੁੰਡਾ ਰਾਹੁਲ ਰੰਧਾਵਾ ਹੈਗਾ, ਉਹਨੂੰ ਵੱਡਾ ਕਹਿੰਦੇ ਆ।
ਹੂੰ।
ਅਤੇ ਸੱਭਰਵਾਲ ਦੇ ਨਾਲ ਕੋਈ ਗੱਲ ਹੋਈ, ਮੇਰੀ ਨਹੀਂ ਹੋਈ, ਕਿਸੇ ਦੀ ਹੋਈ।
ਹੂੰ।
ਅਤੇ ਮੈਂ ਵੈਸੇ ਵੀ ਚੱਜ ਚੱਲ ਗਿਆ ਅਤੇ ਮੈਂ ਕਿਹਾ ਫਿਰ ਕੀ ਹੋਇਆ, ਮਾੜੀ ਮੋਟੀ ਗੱਲ ਹੈ। ਸੱਭਰਵਾਲ ਮੈਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਕੀ ਕਰ ਸਕਦਾ। ਅਤੇ ਮੈਂ ਇਹੀਓ ਗੱਲ 'ਤੇ ਥੋੜ੍ਹੀ ਬਹੁਤੀ ਨੋਕ ਸ਼ੋਕ ਹੋ ਗਈ, ਵਿੱਚ ਆਪਣੇ ਬੰਦੇ ਆ ਗਏ, ਉਹਨਾਂ ਦੇ ਵੀ ਆ ਗਏ ਅਤੇ ਇਹਨਾਂ ਨੇ ਗੱਲ ਖਤਮ ਕਰਤੀ। ਉਸ ਤੋਂ ਬਾਅਦ ਮੈਂ ਬੱਚੇ ਛੱਡ ਕੇ ਭਾਈ ਘਰੋਂ ਨਹਾ ਕੇ ਅਤੇ ਸ਼ਾਮੀ ਸੱਤ ਵਜੇ ਫੈਕਟਰੀ ਗਿਆ।
ਹੂੰ।
ਮੈਂ ਫੈਕਟਰੀ ਛੁੱਟੀ ਕਰਕੇ ਅਤੇ ਆ ਰਿਹਾ ਸੀ ਅਤੇ ਬਾਹਰ ਚਾਹ ਵਾਲੀ ਦੁਕਾਨ ਹੈ, ਮੈਂ ਉੱਥੇ ਖਲੋ ਗਿਆ।
ਹੂੰ।
ਚਾਹ ਵਾਲੇ ਦਾ ਕੋਈ ਹਿਸਾਬ ਸੀ, ਮੈਂ ਉਹਦਾ ਹਿਸਾਬ ਕਰਨ ਲੱਗ ਗਿਆ, ਉਸ 'ਤੇ ਖਲੋ ਗਿਆ ਅਤੇ ਉੱਥੇ ਹੀ ਸੱਭਰਵਾਲ ਆ ਕੇ ਇਹਨੇ ਆਂਦੇ ਮੇਰੇ ਤਲਵਾਰ ਮਾਰੀ, ਕਹਿੰਦਾ ਦੇਖ ਮੈਂ ਸੱਭਰਵਾਲ ਕੀ ਕਰ ਸਕਦਾ।
ਹੂੰ।
ਅਤੇ ਬਾਅਦ 'ਚ ਇਹਦੇ ਇਹਦੇ ਨਾਲ ਜਿਹੜਾ ਮੁੰਡਾ ਰਾਹੁਲ ਰੰਧਾਵਾ ਸੀ, ਉਹਨੇ ਮੇਰਾ ਦਾਤਰ ਮਾਰਿਆ ਸਿਰ 'ਚ ਅਤੇ ਬਾਕੀ ਮੈਂ ਥੋੜ੍ਹਾ ਬੇਹੋਸ਼ ਹੋ ਗਿਆ ਅਤੇ ਬਾਕੀ ਇਹਦੇ ਨਾਲ ਦਸ ਬਾਰਾਂ ਜਣੇ ਹੈਗੇ ਸੀ, ਉਹ ਮੇਰੇ ਅਣਪਛਾਤੇ।
ਕੋਈ ਪੁਰਾਣੀ ਤੇ ਰੰਜਿਸ਼ ਤੇ ਨਹੀਂ ਹੈ?
ਮੇਰੀ ਪੁਰਾਣੀ ਕੋਈ ਰੰਜਿਸ਼ ਨਹੀਂ, ਮੇਰੀ ਕੱਲ੍ਹ ਹੀ ਉੱਥੇ ਪੂਲ ਦੇ ਉੱਤੇ ਮਾੜੀ ਜਿਹੀ ਨੋਕ ਜੋਕ।
ਕਿਸੇ ਦੀ ਲੜਾਈ ਛਡਾਉਣ ਗਏ ਤੇ ਤੁਹਾਡੇ ਪੈ ਗਏ?
ਹਾਂਜੀ ਹਾਂਜੀ, ਮੇਰਾ ਕੋਈ ਰੌਲਾ ਨਹੀਂ ਭਾਜੀ।
ਹਾਂ। ਤੇ ਕਿਹੜੀਆਂ ਸੱਟਾਂ ਲਾਈਆਂ, ਕੀ ਕੀ ਮਾਰਿਆ ਉਹਨਾਂ ਨੇ, ਕੀ ਕੀ ਹਥਿਆਰ?
ਭਾਈ ਮੇਰੇ ਆਹ ਦੇਖੋ, ਸਾਰਾ ਮੇਰਾ ਸਿਰ ਖੋਲ੍ਹਤਾ ਹੈ, ਦੋ ਫਾੜ ਕਰਤੇ ਆ, ਮੇਰੀ ਬਾਂਹ ਦੇ ਦੋ ਥਾਂ 'ਤੇ ਹੱਡੀ ਟੁੱਟ ਗਈ ਹੈ, ਬਾਂਹ ਦਾ ਸਾਰਾ ਮਾਸ ਲੱਥ ਗਿਆ।
ਹਾਂ। ਹੂੰ। ਕੀ ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਤ- ਤਲਵਾਰਾਂ ਸੀ, ਦਾਤਰ ਸੀ ਅਤੇ ਨੇੜੇ ਇੱਕ ਸਿਲੰਡਰ ਵਾਲੀ ਦੁਕਾਨ ਹੈਗੀ ਆ, ਉੱਥੋਂ ਸਿਲੰਡਰ ਚੱਕ ਚੱਕ ਕੇ ਭਾਈ ਮੇਰੀ ਪਿੱਠ ਦੇਖੋ ਪੂਰੀ ਨੀਲੀ ਹੋਈ ਦੀ ਹੈ।
ਹੂੰ। ਹੂੰ। ਹਾਂ।
ਅਤੇ ਮੈਨੂੰ ਭਾਈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਤੇ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਹਕੀਮਾਂ ਵਾਲੇ ਥਾਣੇ ਕੰਪਲੇਂਟ ਕੱਲ੍ਹ ਕੀਤੀ ਹੈ।
ਆਇਆ ਕੋਈ ਪੁਲਿਸ ਵਾਲਾ ਬਿਆਨ ਲੈ ਕੇ ਲੈ ਗਏ?
ਹਾਲੇ ਤੱਕ ਹਾਲੇ ਤੱਕ ਕੋਈ ਨਹੀਂ, ਕੋਈ ਨਹੀਂ ਆਇਆ ਹਾਲੇ ਤੱਕ।
ਹੂੰ।
ਹਾਲੇ ਤੱਕ ਮੇਰੇ ਬਾਂਹ ਦਾ ਕੋਈ ਇਲਾਜ ਨਹੀਂ ਹੋਇਆ। ਰਾਤ ਦੀ ਕੋਟਨ ਰੱਖ ਕੇ ਬਸ ਪੱਟੀ ਕੀਤੀ ਦੀ ਹੈ ਅਤੇ ਕੋਈ ਟਾਂਕੇ ਟੂੰਕੇ ਨਹੀਂ, ਕੋਈ ਆਪਰੇਸ਼ਨ ਵੱਲੋਂ ਨਹੀਂ ਦੱਸਿਆ, ਬਸ ਉਹਨਾਂ ਨੇ ਦੱਸਤਾ ਕਿ ਦੋ ਥਾਂ ਤੁਹਾਡੀ ਫ੍ਰੈਕਚਰ ਹੈ।
ਹੂੰ। ਤੇ ਬੱਚੇ ਕਿੰਨੇ ਸਾਲਾਂ ਦੇ ਜਿਹੜੇ ਤੁਹਾਡੇ ਨਾਲ ਗਏ?
ਮੇਰੇ ਬੇਟਾ ਪੰਜ ਸਾਲ ਦਾ, ਗੁੜੀਆ ਮੇਰੀ ਸਾਢੇ ਤਿੰਨ ਸਾਲ ਦੀ ਹੈ।
ਠੀਕ, ਤੁਸੀਂ ਕਾ- ਕੰਮ ਕੀ ਕਰਦੇ ਹੋ?
ਮੈਂ ਐਮਬਰੋਡਰੀ ਦਾ ਕੰਮ ਕਰਦਾ, ਕੰਪਿਊਟਰ ਐਮਬਰੋਡਰੀ ਦਾ।
ਠੀਕ ਹੈ।
ਜਿੱਥੇ ਉਹ ਉਹਨਾਂ ਦੀ ਰਿਹਾਇਸ਼ ਹੈਗੀ ਆ, ਉਹ ਕੰਮ ਕਰਦੇ ਬਈ ਮੁੰਡੇ ਦੋ ਨੰਬਰ ਦਾ ਕਰਨ ਸੱਭਰਵਾਲ।
ਹੂੰ।
ਵਿਹਲਾ ਹੈਗਾ, ਉਹਦਾ ਰਿਕਾਰਡ ਪਤਾ ਕਰੋ, ਕਈ ਉੱਤੇ ਪਰਚੇ ਆ ਅਤੇ ਦੋ ਨੰਬਰ ਦਾ ਕੰਮ ਕਰਦਾ ਚੌਵੀ ਘੰਟੇ, ਦਸ ਬਾਰਾਂ ਮੁੰਡੇ ਜਿੱਥੇ ਜਾਂ ਜਾਣਦਾ ਨਹੀਂ ਮੈਂ, ਜਿੱਧਰ ਉਹ ਰਹਿੰਦਾ ਮੈਂ ਉੱਧਰ ਕੰਮ ਕਰਦਾ ਬਾਈ, ਉੱਧਰ ਫੈਕਟਰੀ 'ਚ।
ਪਹਿਲਾਂ ਜਾਣਦੇ ਸੀ ਤੁਹਾਨੂੰ? ਠੀਕ। ਕੀ ਨਾਮ ਜੀ ਆਪਣਾ?
ਨੇਹਾ।
ਦੋ
ਤੇ ਅੱਜ ਹਸਪੀਟਲ ਪੁੱਜੇ ਹੋ, ਕੀ ਕਾਰਨ ਕੀ ਹੈ?
ਵੀ ਇਹਨੂੰ ਮਾਰ ਕੇ ਸੁੱਟ ਕੇ ਚੱਲ ਗਏ ਹੈਗੇ ਸਬਰ ਬੰਗਾਲ।
ਕਿਹਨੂੰ ਮਾਰ ਕੇ ਸੁੱਟੇ?
ਮੇਰੇ ਘਰ ਵਾਲੇ ਨੂੰ ਮਾਰ ਕੇ ਸੁੱਟ ਕੇ ਚੱਲ ਗਏ ਦੋ ਜਣੇ।
ਹੂੰ, ਕੀ ਗੱਲਬਾਤ ਹੋਈ, ਕਾਹਦੀ ਗੱਲੋਂ ਮਾਰਿਆ ਕੁੱਟਿਆ ਉਹਨੂੰ?
ਪਤਾ ਨਹੀਂ ਕਿਉਂ ਮਾਰਿਆ ਕਿਉਂ ਨਹੀਂ। ਇਹਨੂੰ ਕੰਮ ਤੋਂ ਨਿਕਲਿਆ ਸੀ, ਇਹਨੂੰ ਕੰਮ ਤੋਂ ਆਂਦੇ ਪਿੱਛੋਂ ਪੈ ਗਿਆ ਇਹਨੂੰ।
ਹੂੰ ਠੀਕ। ਤੇ ਕੋਈ ਝਗੜੇ ਦੀ ਮੈਟਰ ਨਹੀਂ ਪਤਾ ਲੱਗਾ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ ਏਦਾਂ।
ਤੇ ਤੁਹਾਡੇ ਹਸਬੰਡ ਕਰਦੇ ਕੀ ਹੈ ਜੀ?
ਕੰਮ ਕਰਦੇ।
ਕਾਹਦਾ ਕੰਮ ਕਰਦੇ?
ਮਸ਼ੀਨੀ ਦਾ ਕੰਮ।
ਕੋਈ ਪੁਰਾਣੀ ਰੰਜਿਸ਼ਬਾਜੀ ਤੇ ਨਹੀਂ ਉਹਨਾਂ ਨਾਲ?
ਨਹੀਂ ਨਹੀਂ, ਕੁਛ ਨਹੀਂ ਏਦਾਂ।
ਹੂੰ ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ ਘਰ ਵਾਲਿਆਂ ਨੂੰ?
ਸਿਰ ਤੇ ਲੱਗੀ, ਬਾਂਹ ਤੇ ਲੱਗੀ, ਪਿੱਛੇ ਲਾਸ਼ ਪਈ ਹੈ, ਲੱਤਾਂ ਬਾਹਾਂ ਮਾਰੀਆਂ ਤੋੜੀਆਂ ਉਹਨਾਂ ਨੇ ਪਿੱਛੇ ਬਾਂਹ ਤੇ।
ਹੂੰ ਹੂੰ ਤੇ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਤੁਸੀਂ, ਪੁਲਿਸ ਪ੍ਰਸ਼ਾਸਨ ਨੂੰ?
ਕੀਤੀ ਸੀ ਵੀ ਉਹ ਆਏ ਨਹੀਂ ਹੈਗੇ ਹਾਲੇ ਤੱਕ। ਸਵੇਰ ਕੱਲ੍ਹ ਦੀ ਕੀਤੀ, ਸਵੇਰੇ ਵੀ ਨਹੀਂ ਆਏ ਹੈਗੇ ਨਾ, ਕੱਲ੍ਹ ਵੀ ਨਹੀਂ ਆਏ ਹੈਗੇ ਉਹ।
ਹੂੰ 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 ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ।
ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਚਾਹੀਏ ਬਸ। ਮੇਰੇ ਨਿੱਕੇ ਨਿੱਕੇ ਮੇਰੇ ਬੱਚੇ ਹੈਗੇ ਨੇ ਤੇ ਮੈਂ ਆਪਣੇ ਘਰ ਵਾਲੇ ਦੇ ਸਿਰ ਤੇ ਖਾਂਦੀ, ਨਾ ਮੈਂ ਸਹੁਰਾ ਨਾ ਮੈਂ ਸੱਸ ਹੈਗੀ।
ਹੂੰ
ਮੈਨੂੰ ਇਨਸਾਫ ਚਾਹੀਏ। ਮੇਰੇ ਨਿੱਕੇ ਨਿੱਕੇ ਬੱਚੇ ਕਿੰਨੇ ਪਾਲਣੇ ਹੈਗੇ, ਨਾ ਮੇਰਾ ਡੈਡੀ ਵੀ ਨਹੀਂ ਹੈਗਾ। ਮੇਰੀ ਮੰਮੀ ਵੀ ਕੰਮ ਕਰਨ ਜਾਂਦੀ ਲੋਕਾਂ ਦੇ ਘਰਾਂ 'ਚ। ਮੇਰੇ ਭਰਾ ਵੀ ਨਿੱਕੇ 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 ਹੈਗੇ ਨੇ, ਉਹ ਵੀ ਕਿੱਥੋਂ।
ਹੂੰ ਹੋਰ ਘਰ 'ਚ ਕਮਾਉਣ ਵਾਲਾ ਕੋਈ ਵੀ ਨਹੀਂ?
ਨਹੀਂ, ਕੋਈ ਨਹੀਂ, ਇਹ ਬਸ ਕਮਾਉਂਦੇ, ਇਹਨਾਂ ਦੇ ਸਿਰ ਤੇ ਮੈਂ ਬੈਠੀ ਦੀ ਹਾਂ।
ਹੂੰ
ਇਹ ਕਮਾਉਣ ਵਾਲੇ ਹੈਗੇ ਨੇ ਜਿਨ੍ਹਾਂ ਦੇ ਸਿਰ ਤੇ ਬੈਠੀ ਦੀ ਮੈਂ ਖਾਣ ਵਾਸਤੇ।
ਸਰ, ਇੱਕ ਸ਼ਿਵੇ ਨਾਂ ਦਾ ਕੇਸ ਹੈ, ਕੀ ਮੈਟਰ ਕੀ ਹੈ?
ਉਹ ਤਾਂ ਲੜਾਈ ਝਗੜੇ ਦਾ ਮੈਟਰ ਸੀਗਾ, ਠੀਕ ਹੈ, ਤੇ ਉਹਦੇ ਵਿੱਚ ਐਫ ਆਈ ਆਰ ਲਾਂਚ ਕਰਤੀ ਅਸਾਂ, ਠੀਕ ਹੈ, ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਅੱਛਾ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਉੱਦਾਂ ਕੋਈ ਲੜਾਈ ਹੋਈ ਹੈ?
ਉਹ ਇਹ ਤਫਤੀਸ਼ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਦੁਬਾਰਾ ਦੱਸ ਦਿੱਤੇ ਜਾਣਗੇ।
ਮੌਕੇ ਦੀ ਕੋਈ ਸੀਸੀਟੀਵੀ ਆਈ ਜੇ?
ਅਜੇ ਕੁਝ ਨਹੀਂ ਮਿਲਿਆ ਸਾਨੂੰ।
ਠੀਕ ਹੈ।